ਯਾਤ 1 ਵਜੇ ਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਇਤਿਹਾਸ ਇੰਤਗੋਲ ਨਾਲ ਦੱਸੀ ਜਾਂਦੇ ਨੇ ਤਾਂ ਦੋਵੇਂ ਸੀ ਪਰ ਜਿਹੜੇ ਇਤਿਹਾਸ ਮੈਂ ਉਹਨੇ ਵਿੱਚ ਦਇਆ ਸਿੰਘ ਸੀ ਮਗਰ ਨਾਲ ਆਪਾਂ ਜੀ ਦਇਆ ਸਿੰਘ ਤਾਂ ਨਾਲ ਆਏ ਨਾ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸ਼ੇਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘနေ ਰਿਹਾ ਬੱਦਲ ਬੜਾ ਬਿਆਨਕ ਸੀ ਕਣੀਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵੱਜੀ ਤਾਂ ਕੀ ਵੇਖਿਆ ਜੁਹਾਰ ਦੀ ਲਾਸ਼ ਪਈ ਹੈ ਤੇ ਘੋੜਾ ਚਰਨ ਚੜ੍ਹਨੇ ਵਾਓ ਉਥੇ ਘੋੜੇ ਰੋਕਲਗੀਧਰ ਪਾਤਸ਼ਾਹ ਉੱਤਰ ਪਏ ਕਹਿੰਦੇ ਮੇਰਾ ਘੋੜੇ ਘੋੜੇ ਚੜ੍ਹ ਕੇ ਮੈਂ ਸ਼ੀਦਾਂ ਦੇ ਉੱਤੋਂ ਲੰਘ ਰਿਹਾ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ। ਉਤੋਂ ਪਹਿਨਣੋਂਗੇ ਚੱਲੇ ਨੇ। ਲਕੀਦਰ ਪਾਤਸ਼ਾਹ। ਗੜੀ ਵਿੱਚੋਂ ਦਸ਼ਵੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਧਾਰ ਲਿਆ ਨੇ ਮਾਝੂ ਵਾੜੇ ਦੇ ਵੱਲ। ਦਿੱਤਾ ਲਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ। ਲੰਘਦੇ ਹੋਏ ਤਜਾਰ ਦੀ লাশ ਕੋਲੋਂ ਪੈ ਗਈ ਨਿਗਾ ਕੁਰਬਾਨੀ ਦੇ ਲਾੜੇ ਦੇ ਵੱਲ। ਵਾਲ ਭਰ ਵੇਖਿਆ ਜਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਪਾਈਆਂ ਲਾਂਧੀਆਂ ਅੰਦਰਾਂ ਰਹਿਗੀਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉਹ ਬਾਹਰ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੂਰ ਨਹੀਂ ਖਾ ਕੇ ਬੈਠ ਗਿਆ ਉਹਦੇ ਲਉ ਲਿਬੜੇ ਪੈਰਾ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵਾਲ ਪਿਤਾ ਨਨ ਮੋਹ ਦੇ ਵੇਖ ਕੇ ਤੇ ਦਇਆ ਸਿੰਘ ਰੂਹ ਵਿੱਚ ਆ ਕੇ ਬੈਠ ਗਿਆ ਕੀ ਸੀ ਮੋਤੀਆਂ ਵਾਲਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱ ਠਾਕਲ ਗਿਆ ਵਾਲੇ ਨੇ ਪਰਤ ਕੇ ਤੇ ਉੱਚੀ ਬਾਜ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਫਾਇਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਹੈ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪੜ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਤਾ ਉੱਠ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸਜਣਾ ਦੂਰ ਦਾ ਹੈ ਕਿਹਾ ਸਿੰਘ ਨੇ ਪਾਛੋ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆ ਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੜਟੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁੱਦਾਂ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਸਾਬ ਜਾਦਾ ਅੰਦਾਜ਼ੇ ਕਰ ਜਿਉਂਦਾ ਰਿਆ ਤੇ ਆ ਮਿਲਾਂਗਾ ਗੁਰਾ ਆ ਕੇ ਰੋ ਦੇ ਨਾਲ ਮੁਰਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਣਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਸਭ ਨਾਲ ਕਰੀ ਸੰਸਕਾਰ ਸਿੰਘਾ ਮੇਰੇ ਕਾਜ ਦੇ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸ ਨਾਲ ਇੱਕੋ ਫਟੜਿਆ ਮੇਰੀ ਨਿਗਾ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਜੀਤ ਜੁਹਾਰ ਤੋਂ ਘਟੜਿਆ ਵਾਹ ਜੀ ਇੱਕੋ ਜੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਖਾ ਜੱਲਿਆ ਵਿਕਰਾ ਕਰ ਰਿਆ ਹੈ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਸ਼ਰਦਾ ਦੇ ਕੱਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਹਾ ਹੈ ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰ ਦੋਂ ਵਕੋ ਵਕਲੇ ਤੈਨੂੰ ਨਾ ਮੁੱਤ ਦਿਖਦੇ ਜੇ ਤੂੰ ਭਾਈ ਕਨਈਏ ਤੋਂ ਸਬਕ ਲੈਂਦਾ ਤੈਨੂੰ ਸਾਰੇ ਦਸ਼ਵੀ ਦੇ ਪੁੱਤ ਦਿਖਦੇ ਵਾਹ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨਹੀਂ ਖਪਨ ਦੀ ਸਮਝਦੇ ਲੋਹਰ ਸਿੰਘਾਂ ਇਹਨਾਂ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਹੈ ਜੋਹਰ ਸਿੰਘਾਂ ਮਾਸ ਇਹਨਾਂ ਦਾ ਖਾਂਗ ਸ਼ੰਗੋ ਕੇਲਾ ਕਾਂਤ ਰੋੜ ਤਰੋੜ ਸਿੰਘਾਂ ਤਾਂ ਕਿ ਅਣਖੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮੇ ਲੱਖ ਕਰੋੜ ਸਿੱਧਾ ਵਾ ਵਾ ਇਹਨਾਂ ਵਾਸਤੇ ਕਪਨ ਜੇ ਕੋੜ ਰਖਦਾ ਤਾਂ ਮੈਂ ਵੇਦਾ ਨਾ ਇਸ ਕਮਜ਼ੋਰ ਦਾਣਾ ਹੰਝੂ ਇਹਨਾਂ ਲਈ ਹੁੰਦੇ ਜੇ ਆ ਖੰਦਰ ਤਾਂ ਮੈਂ ਇਹਨੂੰ ਪਿਆਸਿਆਂ ਤੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਹਿਨਾਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸ ਉਲਟਾ ਕੇ ਆ ਗਿਆ ਹਾਂ ਇਵਿਕਾਂ ਲੋਕ ਹੀ ਤਾਂ ਈ ਸੋਣ ਲਵਾਂਗਾ ਕਿ ਮੰਜਾਂ ਬਚਾ ਕੇ ਆ ਗਿਆ ਮੈਨੂੰ ਪਤਾ ਨਹੀਂ ਕਿ ਅੰਗ ਸਾਰਾ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ ਤੇ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਇਸੇ ਕੋਰ ਸਮਝੇ ਤੇ ਕੋਰ ਸਮਝੇ ਇਹ ਦੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਦੇ ਕੱਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਯੋਧੇ ਕੱਪੜਾ ਉਹਨਾਂ ਨੂੰ ਹੁੰਦੇ ਨੇ ਬਾਜ ਸਿੰਘਾ ਟੋਟੇ ਇਹਨਾਂ ਦੇ ਅੱਗੇ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇ ਕੜੀ ਨੈਨ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਏ ਪਲਗਣੀਵਾਰੀਆਂ ਤੇ ਇਹਦੇ ਖੱਪਣ ਦਾ ਸਾ ਪਰਦੇ ਪਾਉਣ ਦੀਆਂ ਭਾਰਤੀਆਂ ਸਤੁਨਕੀਆਂ ਲਾਰੀਆਂ ਤੇ ਉਹ ਅਮਰਤ ਧਾਰੀਆਂ ਉਥੇ ਨਿਸ਼ਚਿੰਤੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਈ ਬੇੜੀ ਮੈਨ ਨਹੀਂ ਰੱਖ ਸਕਦਾ ਜਾਂ ਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ ਇੱਕੋ ਚੀਜ਼ ਜੀ ਸਜਣਾ ਰੱਖਣੀ ਸੀ ਜਾਂ ਅਸੂਲ ਰੈਂਦਾ ਜਾਂ ਪਰਿਵਾਰ ਰੈਂਦਾ ਨਹੀਂ ਸਿੱਧੂ ਜੋਗੀ ਤੇ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰੈਂਦਾ ਵਾਹ ਦਾਸ ਸਿੰਘ ਗੰਬੋਲ ਸਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੁੱਟ ਪਿਆ ਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰ ਦਾ ਫੇਰ ਦਾ ਦੁਰ ਪਿਆਓ ਮਾਲਾ ਫੇਰ ਦਾ ਫੇਰ ਦਾ ਦੁਰ ਪਿਆਓ ਦੁਰ ਪਿਆਓ